ਵੀ ਮਿੱਤਰੋ, ਸਾਰੇ ਭੈਣ ਦੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਆਪਾਂ ਇੱਕ ਆਪਣੇ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਹਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੇ ਚੜ੍ਹਦੀ ਕਲਾ 'ਚ। ਸਾਰੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਤਰੀਕ ਹੈਗੀ ਆ ਇੱਕ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਮਿੱਤਰੋ, ਹੁਣ ਆਪਾਂ ਤਰੀਕ ਵੀ ਦੱਸਿਆ ਕਰਾਂਗੇ, ਜਿਵੇਂ ਮਗਰੋਂ ਆਪਾਂ ਕੋਈ ਕੰਮ ਕਰਦੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਆਹ ਤਰੀਕ ਨੂੰ ਆਪਣਾ ਆਹ ਕੰਮ ਕਰਿਆ ਸੀ। ਬਾਕੀ ਕਰੋ ਚੈੱਕ, ਉਹ ਚੱਲਿਆ ਲਾਣੇਦਾਰ, ਜਿਹੜੇ ਆਪਣੇ ਕੱਲ੍ਹ ਦੋ ਕਿਆਰੇ ਕਣਕ ਦੇ ਰਹਿੰਦੇ ਸੀ ਉਹਨਾਂ ਨੂੰ ਮੋਟਰ ਚਲਾਤੀ, ਕਰੋ ਚੈੱਕ। ਬਾਕੀ ਉਹ ਕਣਕ ਪਾ ਕੇ ਲੈ ਗਿਆ ਜਿਹੜੇ ਉਹਨਾਂ 'ਚ ਕਣਕ ਦਾ ਸਿੱਟਾ ਦੇਣ ਨੂੰ। ਬਾਕੀ ਇੱਧਰ ਚਾਚੇ ਦੇ ਮੁੰਡੇ ਨੇ ਵੀ ਚਲਾਤੀ, ਹੈਰੀ ਨੇ ਮੋਟਰ, ਉਹ ਦੇਖੋ ਫਿਰਦਾ ਉਹ ਵੀ। ਬਾਕੀ ਹੋਰ ਕਰਨੀ ਆਪਾਂ ਪੰਪ ਚੱਕ ਲਿਆਂਦਾ, ਕਰਨੀ ਆਪਾਂ ਆਪਣੇ ਆਲੂਆਂ ਤੇ ਸਪਰੇਅ, ਉਹ ਵੀ ਦਵਾਈ ਦਵਾਈ ਲੈ ਆਂਦੀ। ਬਾਕੀ ਲਾਈਟ ਆ ਗਈ ਸੀ ਸੁਬਾਹ ਅੱਠ ਵਜੇ, ਕਰੋ ਚੈੱਕ, ਪੰਪ ਲੈ ਆਂਦਾ। ਇਹ ਮਿੱਤਰੋ ਆਪਣੇ ਵਾਲੀ ਪੰਪ ਆ, ਤੇਲ ਇਹ 'ਚ ਕੁਛ ਕੁ ਹੈਗਾ, ਕੁਛ ਕਾ ਬੋਤਲ 'ਚ ਕੱਲ੍ਹ ਵਾਲਾ ਆਪਣਾ ਪਿਆ, ਫਿਰ ਲਾਣੇਦਾਰ ਨੂੰ ਭੇਜਦਾ ਜਦ ਨੂੰ ਇਹ ਤੇਲ ਲੈ ਕੇ ਆਉਂਦਾ। ਤੁਹਾਨੂੰ ਦਵਾਈ ਦਿਖਾਉਣਾ ਇੱਕ ਮਿੰਟ ਵੀ ਆਪਾਂ ਕਿਹੜੀ ਸਪਰੇਅ ਕਰਨੀ ਆ। ਮਿੱਤਰੋ, ਆਲੂਆਂ ਨੂੰ ਪਾਣੀ ਲਾਵਾਂਗੇ ਆਪਾਂ ਕੱਲ੍ਹ ਨੂੰ ਰੇਹ ਪਾ ਕੇ। ਮੈਂ ਕਿਹਾ ਚੱਲ ਅੱਜ ਇਹਦੀ ਸਪਰੇਅ ਦਾ ਕੰਮ ਨਿਬੇੜ ਦੇਣਾ ਵੀ, ਨਾਲੇ ਅੱਜ ਚੱਲ ਇੱਧਰੋਂ ਕਣਕ 'ਚ ਮੋਟਰ ਵਿਹਲੀ ਹੋ ਜੂਗੀ, ਫਿਰ ਆਪਣੀ ਕਣਕ ਇੱਧਰ ਆਮ ਜੂ। ਵੀਹ ਵਿੱਘੇ ਤੋਂ ਜਿਹੜਾ ਆ ਵੀਹ ਵਿੱਘੇ ਮਗਰੋਂ ਬੀਜੇ, ਇਹਨੂੰ ਤਾਂ ਆਪਾਂ ਥੋੜ੍ਹਾ ਜਿਹਾ ਲੇਟ ਹੀ ਭਰਨਾ, ਤਾਂ ਕਰਕੇ ਚੱਲ ਅੱਜ ਇੱਧਰ ਨਿਬੜ ਜੂ, ਕੱਲ੍ਹ ਨੂੰ ਲਾਵਾਂਗੇ, ਨਾਲੇ ਆਲੂਆਂ ਨੂੰ ਪਾਣੀ, ਨਾਲੇ ਪਾਵਾਂਗੇ ਰੇਹ। ਬਾਕੀ ਤੁਹਾਨੂੰ ਆਹ ਪਈ ਆਪਣੀ ਦਵਾਈ ਟੰਗੀ, ਕਰੋ ਚੈੱਕ, ਤੁਹਾਨੂੰ ਬਾਹਰ ਕੱਢ ਕੇ ਦਿਖਾਉਣਾ ਇੱਕ ਮਿੰਟ। ਮਿੱਤਰੋ, ਕਰੋ ਚੈੱਕ ਆਪਣੀ ਦਵਾਈ, ਆਹ ਸ੍ਰੀ ਰਾਮ ਵਾਲਿਆਂ ਦੀ ਆ, ਆ ਐਨ ਪੀ ਕੇ ਫਰਟੀਮੈਕਸ। ਬਾਕੀ ਇੱਕ ਆਪਣੀ ਆ ਸੀ ਕੋ ਕੋਪਟਰਾ, ਹਾਂ ਕੋਪਟਰਾ। ਬਾਕੀ ਇਹ ਮਿੱਤਰੋ ਹੈਗੀ ਜਿਵੇਂ ਇਹ ਕੁੱਲ ਤਾਂ ਹੈਗੀ ਜਿਵੇਂ ਚੌਵੀ ਵਿੱਘਿਆਂ ਦੀ ਆ, ਆਪਣੇ ਜਿਵੇਂ ਆਲੂ ਬਾਰਾਂ ਵਿੱਘੇ ਨੇ, ਹੁਣ ਇਹ ਅੱਧੀ ਪਾਵਾਂਗੇ, ਅੱਧੀ ਪਾਵਾਂਗੇ ਜਾਂ ਗਾਂ ਵਾਲੀ ਸਪਰੇਅ ਕਰਾਂਗੇ ਜਦ ਪਊਗੀ। ਆਹ ਪੈਕਟ ਪੈਣਗੇ ਪੂਰੇ ਪੂਰੇ ਦੋਏ, ਠੀਕ ਆ। ਆਹ ਆਹ ਕੱਲੀ ਘੋਲ ਲੈਣੀ ਆ ਦਵਾਈ ਆਹ, ਤੇ ਇੱਕ ਆਪਣੇ ਕੋਲ ਇਹਦੇ ਨਾਲ ਦਾ ਆਹ ਪਿਆ, ਇਹ ਇਕੱਠੇ ਘੋਲ ਲੈਣਾ, ਜਾਣੀ ਕਿ ਆਹ ਅੱਧਾ ਪਾਉਣਾ। ਦੱਸਿਓ ਮਿੱਤਰੋ, ਆਪਾਂ ਇਹ ਦਵਾਈ ਦਾ ਆਪਣਾ ਰਿਜ਼ਲਟ ਆਪਾਂ ਨੂੰ ਵਧੀਆ ਜਿਹੜਾ ਮਿਲੂਗਾ। ਜਿਹੜੀ ਆਪਾਂ ਪਿਛਲੀ ਵਾਰੀ ਕੀਤੀ ਸੀ ਉਹ ਵੀ ਤੁਹਾਨੂੰ ਆਪਾਂ ਦਿਖਾਇਆ ਹਨਾ। ਚਲੋ ਹੁਣ ਮੈਂ ਦਵਾਈ ਦਵੂਈ ਘੋਲਦਾ, ਦਵਾਈ ਘੋਲ ਕੇ ਲੱਗਦੇ ਆ ਕਰਨ ਸਪਰੇਅ। ਬਾਕੀ ਕਰੋ ਚੈੱਕ, ਮੋਟਰ ਆਪਣੀ ਚੱਲਦੀ ਆ ਹੁਣ ਤਾਂ, ਅੱਜ ਤਾਂ ਇਹਨੇ ਵੀ ਚਲਾਈ ਹੋਈ, ਮੈਂ ਤੁਹਾਨੂੰ ਦੱਸਿਆ। ਠੀਕ ਆ ਮਿੱਤਰੋ, ਲੱਗਦੇ ਆ ਬਾਕੀ ਕਰਨ ਸਪਰੇਅ। ਬਾਕੀ ਯਾਰ ਇੱਕ ਪਤਾ ਨਹੀਂ ਆ ਸਾਨੂੰ ਕੀ ਚੱਕਰ ਪਿਆ, ਤੁਹਾਨੂੰ ਦੱਸਦਾ। ਅਸੀਂ ਇਹਨੇ ਅੱਜ ਆ ਕੇ ਮੋਟਰ ਚਲਾਈ ਆ, ਚਾਚਾ ਇਹਦੇ ਤਾਏ ਦੇ ਮੁੰਡੇ ਹੀ ਆ, ਚੱਲ ਮੇਰਾ ਤਾਂ ਇਹ ਮੇਰੇ ਡੈਡੀ ਤੇ ਇਹਦੇ ਡੈਡੀ ਥੋੜਾ ਜਿਹਾ ਬੜੀ ਉਮਰ ਦਾ, ਤਾਂ ਕਰਕੇ ਤਾਇਆ ਹੀ ਲੱਗਿਆ। ਜਿਵੇਂ ਆਹ ਇਹਦਾ ਦੋਵੇਂ ਪਾਸੇ ਪਾਣੀ ਛੱਡਿਆ ਹੋਇਆ, ਹੁਣ ਆਹ ਇੱਧਰ ਅਸੀਂ ਨੇ ਘੱਟ ਕਰਿਆ, ਜਿਹੜਾ ਉਰੋਂ ਪਾਣੀ ਨਿਕਲਦਾ ਉਰੇ ਵੀਹ ਮਿੰਟ ਪਾਣੀ ਨਹੀਂ ਆਇਆ ਇੱਧਰਲੇ ਪਾਸੇ। ਪਤਾ ਨਹੀਂ ਜਾਂ ਤਾਂ ਵਿੱਚ ਹਵਾ ਹੁਵਾ ਦਾ ਚੱਕਰ ਸੀ ਜਾਂ ਵਿੱਚ ਕੋਈ ਮਿੱਟੀ ਮੁੱਟੀ ਹੋਊ ਜਾਂ ਪਤਾ ਨਹੀਂ ਕੀ ਚੱਕਰ ਆ। ਅਸੀਂ ਤਾਂ ਆਪ ਹੈਰਾਨ ਆ ਵੀ ਇੰਨਾ ਪਾਣੀ ਕਦ ਨਹੀਂ ਆਇਆ ਐਂ ਕਰਕੇ। ਚਲੋ ਜਿਵੇਂ ਵੀ ਹੋਊ, ਹੁਣ ਜਾਣੀ ਕਿ ਚੱਲ ਪਿਆ, ਇੱਧਰ ਨੂੰ ਪਾਣੀ ਘੱਟ ਕਰਿਆ। ਆਹ ਦੇਖੋ ਆਉਂਦਾ ਹੁਣ। ਹੁਣ ਚਲੋ ਲਾ ਦਵਾਈ ਦਵੂਈ ਘੋਲਦਾ, ਡੈਡੀ ਨੂੰ ਭੇਜਦਾ ਮਾੜਾ ਤੇਲ ਲਿਆ ਦੂ, ਨਾਲੇ ਮੈਨੂੰ, ਨਾਲੇ ਆਪਣੇ ਜਿਹੜੇ ਦੋ ਕਿਆਰੇ ਕਣਕ ਦੇ ਤੁਹਾਨੂੰ ਦੱਸਿਆ ਭਰ ਜਾਣਗੇ। ਘੋਲ ਕੇ ਦਵਾਈ ਤੁਹਾਨੂੰ ਫੇਰ ਦਿਖਾਉਣਾ। ਬਾਕੀ ਕਰੋ ਚੈੱਕ, ਆਹ ਸਵੇਰ ਦਾ ਵਿਊ ਤਾਂ ਦਿਖਾਇਆ ਹੀ ਨਹੀਂ ਆਪਾਂ ਨੇ। ਸੂਰਜ ਆ ਗਿਆ ਬਾਹਰ।
ਬਾਕੀ ਚੱਲਦੀ ਆ ਮੋਟਰ। ਜਿਹੜੇ ਭਰਾ ਕਈ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਇਹ ਚੀਜ਼ਾਂ ਨੂੰ ਬਹੁਤ ਮਿਸ ਕਰਦੇ ਹੋਣਗੇ, ਪੰਜਾਬ, ਪੰਜਾਬਾਂ ਦੀ ਧਰਤੀ। ਬਾਕੀ ਚਾਰ ਉਹ ਵੀ ਪੱਟ ਲਿਆ, ਉਹ ਮੈਂ ਪਹਿਲਾਂ ਕਲਿੱਪ ਲਈ ਨਹੀਂ ਆ। ਉਹ ਆਪਾਂ ਮੋਟਰ ਤੇ ਆਇਆ ਨੂੰ ਹੋ ਗਿਆ ਘੰਟਾ। ਮੈਨੂੰ ਆਏ ਦੀ ਮੈਂ ਕਿਹਾ ਚੱਲ ਕਾਹਲੀ ਨਾਲ ਮੋਟਰ ਜੀ ਚਲਾ ਲਈਏ। ਕਰੋ ਚੈੱਕ, ਮੈਂ ਤੁਹਾਨੂੰ ਦਿਖਾ ਦੇਣਾ ਪਿਆ ਇਹ ਮਿੱਤਰੋ ਚਾਰ। ਬਾਕੀ ਦੱਸਿਓ ਪਿਆ ਨਾ ਜਮਾ ਸੂਤਿਆ ਪੱਟਦਾ ਇਹਨੂੰ ਮਹੀਂ ਉਹਨਾਂ ਕੰਨੀ ਤੋਂ ਕੰਨੀ ਤੱਕ ਐ ਪੂਰਾ ਇੰਚ ਇੰਚ ਬਰਾਬਰ ਹੀ ਪੱਟੀ ਦਾ ਵੀ ਟੋਆ ਬਰਾਬਰ ਹੀ ਜਾਊਗਾ। ਬਾਕੀ ਆ ਆਪਣੀ ਕਣਕ ਇਹ ਹਰੀ ਹੋਏ ਮਿੱਤਰੋ, ਹਲੇ ਸਮਾਰ ਕੇ ਦਿਖਣ ਨਹੀਂ ਲੱਗੀ, ਉਹ ਬਰੀਕ ਬਰੀਕ ਦੀਂਦੀ ਆ, ਉਹ ਕੈਮਰੇ 'ਚ ਨਹੀਂ ਇਹਨੇ ਦਿਖਣਾ। ਜਦ ਕੱਲ ਨੂੰ ਬਾਹਰ ਆ ਗਈ ਫਿਰ ਤੁਹਾਨੂੰ ਇਹ ਵੀ ਆਪਾਂ ਕਰਾਵਾਂਗੇ ਚੈੱਕ। ਹਲੇ ਜਾਣੀ ਕਿ ਬਰੀਕ ਬਰੀਕ ਉਹ ਆ। ਇੱਕ ਮਿੱਤਰੋ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਿਵੇਂ ਸਾਡੇ ਉਰੇ ਲਵੇ ਜਿਹੜਾ ਆਪਣਾ ਆਹਾ ਆਹ ਮੋਟਰ ਆ, ਜਿਹੜੀ ਆਹ ਕਣਕ ਬੀਜੀ ਹੋਈ ਆ, ਜਿਹਦੇ 'ਚ ਮੈਂ ਸਾਨੂੰ ਕੱਲ ਕਰਾਂਡੀ ਫੇਰਦੇ ਦਿਖਾਏ ਨੇ, ਇੱਕ ਇਹ ਤੇ ਇੱਕ ਜਿਹੜਾ ਆਪਣੇ ਆਹ ਦੇ ਆਹ ਖੱਤੇ ਦੇ ਨਾਲ ਪਰਲਾ ਖੱਤਾ, ਆਹ ਦੇਖੋ ਮੇਰੀ ਉਂਗਲੀ, ਇਹ ਆਹਾ ਖੱਤਾ ਇਹ ਆਪਣੇ ਲਵੇ ਗਵਾਂਢੀਆਂ ਦੇ ਹੀ ਆ। ਨਾਲੇ ਆਹਾ ਇਹ 'ਚ ਤਾਂ ਕੱਲ ਕਰਾਂਡੀ ਫੇਰੀ ਤੀ, ਆਹ ਤਾਂ ਚੱਲ ਆਪਣਾ ਹੀ ਆ ਜਿਹਦੇ 'ਚ ਮੇਰੀ ਉਂਗਲੀ ਆ। ਜਿਹੜਾ ਉਰੇ ਖੱਤਾ ਇਹ 'ਚ ਵੀ ਇਹਨਾਂ ਨੇ ਕੀਰਾ ਮਾਰੀ ਸੀ ਦਵਾਈ, ਯਾਰ ਉਹਨੇ ਕੰਮ ਤਾਂ ਕਰਿਆ ਨਹੀਂ, ਗੁੱਲੀ ਡੰਡਾ ਤਾਂ ਫੇਰ ਉਵੇਂ ਹੀ ਖੜਾ, ਪਤਾ ਨਹੀਂ ਕੀ ਚੱਕਰ ਆ। ਬਾਕੀ ਅਬਕੀਰਾ ਤਾਂ ਆਹ ਖੱਤੇ 'ਚ ਵੀ ਵੱਜੀ ਹੋਈ ਆ ਸਾਰੇ 'ਚ। ਆਹ ਦੇਖੋ ਲਾਈਨਾਂ ਜਿਹੀਆਂ ਦੀਂਦੀਆਂ ਨੇ ਨਾ ਭੁੰਡੀ ਨੇ, ਇਹਦੇ ਵੀ ਯਾਰ ਗੁੱਲੀ ਡੰਡਾ ਉਵੇਂ ਹੀ ਹੋ ਗਿਆ। ਇਹ ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਵੀਹ ਦਿਨ ਮਗਰੋਂ ਪਾਣੀ ਲੱਗੇ ਤੇ ਕੰਮ ਕਰੂ। ਚੱਲ ਟਰਾਇਲ ਹੀ ਆਪਾਂ ਨੂੰ ਲੱਗ ਜੂ ਪਤਾ ਜਿਵੇਂ ਵੀ ਉਹ ਹੋਊਗਾ। ਚਲੋ ਠੀਕ ਆ, ਜਾਂ ਘੋਲ ਲਾਂ ਦਵਾਈ, ਦਵਾਈ ਘੋਲ ਕੇ ਮਿਲਦਾ। ਮਿੱਤਰੋ ਕਰੋ ਚੈੱਕ, ਚੱਕ ਲਏ ਹਥਿਆਰ, ਬਾਲਟੀਆਂ, ਘੋਲਦੇ ਆ ਦਵਾਈ, ਦਿਖਾਉਣਾ ਤੁਹਾਨੂੰ। ਉਹਦੇ ਔਲੂ ਦੇ ਲਵੇ ਹੀ ਰੱਖ ਕੇ ਘੋਲ ਲੈਣੇ ਆ। ਮੈਂ ਕਿਹਾ ਕਿਉਂ ਦੋਹਾਂ 'ਚ ਘੋਲਣੀ ਆ, ਪਾਣੀ ਫਿਰ ਆਪਾਂ ਨੂੰ ਪਾਉਣਾ ਪਊ ਪੀਪੀ ਨਾਲ। ਮਿੱਤਰੋ ਦਵਾਈ ਕਿਉਂ ਅੱਡ ਅੱਡ ਘੋਲਣੀ ਪੈਂਦੀ ਆ? ਚਲ ਇੱਕ ਆਹ ਨਾਪਾ ਹੈਗਾ, ਇੱਕ ਆਹ ਹੈਗਾ, ਦੋਹਾਂ 'ਚ ਅੱਡ ਅੱਡ ਘੋਲ ਲੈਣੇ ਆ। ਬਾਕੀ ਆਹ ਤੁਹਾਨੂੰ ਮੈਂ ਦਵਾਈ ਦਿਖਾਈ ਹੋਈ ਆ ਆਪਣੀ, ਇਹ ਆ ਅੱਧੀ ਪਾਉਣੀ ਆ, ਤੁਹਾਨੂੰ ਦੱਸਿਆ ਹੀ ਆ ਮੈਂ। ਚਲੋ ਇਹਨਾਂ ਨੂੰ ਮਿੱਤਰੋ ਪਾ ਲਾਂ, ਤੁਹਾਨੂੰ ਪਾ ਕੇ ਫਿਰ ਦਿਖਾਉਣਾ। ਪਹਿਲਾਂ ਉਹਦੇ ਨਾਲ ਨਾਪੇ ਨਾਲ ਪਾਣੀ 'ਚ ਮਿਲ ਲਈਏ, ਖੜ ਜਾ। ਇਹ ਕਰਨੇ ਨੇ ਪੰਪ ਆਪਾਂ ਲਾ, ਜਿਵੇਂ ਆਪਾਂ ਨੇ ਅਠਾਰਾਂ ਪੰਪ ਕਰਨੇ ਨੇ ਮਿੱਤਰੋ, ਹਨਾ। ਮਾੜੀ ਬਾਲਟੀ ਧੋ ਕੇ ਹੁਣ ਜਿਵੇਂ ਇਹ ਆਪਾਂ ਇਹ 'ਚ ਅਠਾਰਾਂ ਹੀ ਪਾ, ਆਪਾਂ ਦਸ ਕੁ ਪਾ ਲੈਨੇ ਆ, ਬਾਕੀ ਜਿਵੇਂ ਉਹ ਘੋਲ ਕੇ ਉਹਦੇ ਵਿੱਚ ਹੋ ਜਾਊਗਾ। ਅਠਾਰਾਂ ਪੰਪ ਹੋ ਜਾਂਦੇ ਨੇ ਮਿੱਤਰੋ ਮੱਕੀ ਇਹਦੇ ਆਪਣੇ ਆਲੂਆਂ ਦੇ ਬਾਰਾਂ ਵਿੱਘੇ 'ਚ ਮੈਂ ਅਠਾਰਾਂ ਪੰਪ ਕਰਦਾ ਹੁੰਦਾ, ਜਾਣੀ ਕਿ ਪਾਣੀ ਥੋੜਾ ਜਿਹਾ ਵੱਧ ਹੀ ਲਾਉਣਾ ਹੁੰਦਾ। ਪੰਜ, ਚਲੋ ਪਾ ਲਈਏ ਫਿਰ ਮਿਲਦੇ ਆ। ਮਿੱਤਰੋ ਕਰੋ ਚੈੱਕ, ਦਸ ਆਪਾਂ ਇਹ 'ਚ ਪਾ ਲਏ, ਦਸ ਇਹ 'ਚ ਪਾ ਲਏ, ਅੱਠ ਅੱਠ ਇਹਨਾਂ ਜਾਣੀ ਕਿ ਦਵਾਈ ਰਲਾ ਕੇ ਪਾ ਲਾਂਗੇ। ਬਾਕੀ ਮੈਂ ਪੰਪ 'ਚ ਵੀ ਨਾ ਥੋੜਾ ਜਿਹਾ ਪਾਣੀ ਪਾ ਲਿਆ, ਮੈਂ ਕਿਹਾ ਹੋਰ ਪਹਿਲਾਂ ਮਾੜਾ ਜਿਹਾ ਚਲਾ ਕੇ ਦੇਖ ਲਈ, ਹੋਰ ਇਧਰੋਂ ਮੈਂ ਕਿਹਾ ਦਵਾਈ ਘੋਲ ਲਾ, ਮਗਰੋਂ ਪੰਪ 'ਚ ਕੋਈ ਚੱਕਰ ਪੈ ਜਾਵੇ ਹਨਾ, ਕੀ ਨਾ ਮੈਂ ਕਿਹਾ ਚੈੱਕ ਕਰ ਲਈਏ। ਚਲੋ ਸਟਾਰਟ ਕਰਦਾ, ਸਟਾਰਟ ਕਰਕੇ ਚਲਾ ਕੇ ਦਿਖਾਉਣਾ ਤੁਹਾਨੂੰ।
ਮਿੱਤਰੋ, ਕਰੋ ਚੈੱਕ, ਕਰ ਲਿਆ ਸਟਾਰਟ, ਦੇਖ ਲਿਆ ਚਲਾ ਕੇ, ਚੱਲਦਾ ਜਮਾ ਓਕੇ ਰਿਪੋਰਟ। ਬਾਕੀ ਉਹ ਲਾਣੇਦਾਰ ਵੀ ਆ ਗਿਆ ਉਧਰ, ਕਰੋ ਚੈੱਕ। ਹਾਂ, ਆਹ ਖੜਾ ਦੇਖੋ ਪੈਰ ਧੋਂਦਾ। ਚਲੋ ਘੋਲ ਲਈਏ ਦਵਾਈ, ਦਵਾਈ ਘੋਲ ਕੇ ਮਿਲਦੇ ਆ, ਇਹਨੂੰ ਕਰਦੇ ਆ ਬੰਦ ਹੁਣ। ਇਹ ਮਿੱਤਰੋ ਆਪਣੀ ਉਰੇ ਦੂਈ ਸੁੱਚ ਲਵਾਈ ਹੋਈ ਆ ਆਮ, ਉਹ ਦੂਜੀ ਤਾਂ ਖੜਦੀ ਨਹੀਂ, ਉਹ ਤਾਂ ਖਰਾਬ ਹੋ ਜਾਂਦੀ ਆ, ਤਾਂ ਕਰਕੇ ਫਿਰ ਮੈਂ ਬਦਲ ਕੇ ਇਹ ਲਵਾ ਲਈ ਸੀ ਉਰੇ। ਚਲੋ ਘੋਲ ਲਾਂ ਦਵਾਈ, ਦਵਾਈ ਘੋਲ ਕੇ ਤੁਹਾਨੂੰ ਦਿਖਾਉਣਾ। ਕਰੋ ਚੈੱਕ ਭਰਾਵੋ, ਦਵਾਈ ਵੀ ਘੋਲ ਲਈ, ਇੱਕ ਪੰਪ ਆਪਾਂ ਨੇ ਭਰ ਕੇ ਕਰ ਲਿਆ ਰੈਡੀ। ਤੇਲ ਇਹ ਚ ਲਾਣੇਦਾਰ ਜਿਹੜਾ ਉਹ ਬਚਿਆ ਹੋਇਆ ਸੀ, ਹਾਂ ਹੈਗਾ। ਮਿੱਤਰੋ, ਹੁਣ ਦੇਖ ਲਓ, ਆਹ ਤੇਲ ਚੈੱਕ ਕਰਦੇ ਆਪਾਂ ਇਹਦਾ ਜ਼ੀਰੋ ਪੁਆਇੰਟ ਤਿੰਨ ਤੇ ਆ, ਦੇਖਦਾ ਵੀ ਕਿੰਨੇ ਪੰਪ ਕਰਦਾ। ਉਦੋਂ ਮਗਰੋਂ ਮੈਂ ਦੇਖੂੰ ਉਹਨੇ ਪਹਿਲਾ ਪੰਪ ਆ। ਬਾਕੀ ਮੋਟਰਸਾਈਕਲ ਕਰਦੇ ਆ ਉਹਨੇ ਨੂੰ ਸਿੱਧਾ, ਤੁਹਾਨੂੰ ਦੇ ਪਤਾ ਹੀ ਆ, ਮੈਂ ਪਹਿਲਾਂ ਇੱਥੋਂ ਮੋਟਰਸਾਈਕਲ ਲੈ ਕੇ ਉਧਰੋਂ ਆਇਆ ਨੂੰ, ਇਧਰੋਂ ਪੰਪ ਜਾ ਕੇ ਉਧਰੋਂ ਮੋਟਰਸਾਈਕਲ ਲੈ ਕੇ ਇੱਧਰ ਨੂੰ ਆਜੂ ਮਿੱਤਰੋ, ਨਹੀਂ ਫਿਰ ਤੁਰ ਕੇ ਜਾਣ ਵਾਲੀ ਬਾਟ ਖਾ ਲੈਂਦੀ ਆ। ਉਹਨਾਂ ਇਹ ਤਾਂ ਤੁਸੀਂ ਮੰਨਦੇ ਹੋ ਵੀ ਬੰਦਾ ਪੰਪ ਲੈ ਕੇ ਸਪਰੇਅ ਕਰਦਾ ਨਹੀਂ ਥੱਕਦਾ, ਜਿੰਨਾ ਉਹ ਜਿਵੇਂ ਜਿੱਥੇ ਬੰਦਾ ਪੰਪ ਲਿਜਾ ਕੇ ਮੂਹਰੇ ਉੱਥੇ ਤੱਕ ਲੱਗਦਾ। ਹਲੇ ਐਂ ਵੀ ਮੇਰਾ ਪਤਾ ਨਹੀਂ ਮੈਂ ਉੱਥੇ ਹੀ ਜਾ ਕੇ ਰੱਖ ਲਾਂ ਮੂਹਰੇ, ਉੱਥੋਂ ਹੀ ਵਾ ਕੇ। ਹਾਂ, ਮੇਰਾ ਮਿੱਤਰੋ ਐਂ ਖਿਆਲ ਆ ਆ ਖਾਲ ਤੇ ਤਾਂ ਪਾਣੀ ਜਾਂਦਾ, ਸਟੈਂਡ ਆਪਣੇ ਕੋਲੇ ਹੈਗਾ, ਉਹ ਉੱਥੇ ਦਵਾਈ ਰੱਖ ਲੈਨੇ ਆ, ਮੋਟਰਸਾਈਕਲ ਉੱਥੇ ਲੈ ਕੇ ਚੱਲਦਾ। ਆਹ ਦੇਖੋ, ਆਹ ਖੂੰਜੇ ਇਹ ਕਰ, ਹਾਂ ਆਹ ਖੂੰਜੇ 'ਚ। ਚਲੋ ਚੱਲਦੇ ਆ, ਦਿਖਾਉਣੇ ਆ ਤੁਹਾਨੂੰ। ਮਿੱਤਰੋ, ਕਰੋ ਚੈੱਕ, ਆਹ ਰੱਖ ਲਿਆ ਲਿਆ ਕੇ ਹੁਣ ਇੱਥੋਂ ਖਾਲ 'ਚ ਭਰ ਕੇ ਇੱਥੋਂ ਉੱਥੇ ਮੋਟਰਸਾਈਕਲ ਲੈ ਕੇ ਉੱਧਰ ਜੀ ਆ ਜਾ ਕਰਾਂ, ਇੱਥੋਂ ਪੰਪ ਭਰ ਕੇ ਇੱਥੋਂ ਆਪਾਂ ਸਿੱਧੇ ਹੀ ਲੱਗ ਜਾ ਕਰਾਂਗੇ। ਮੈਂ ਆਪਣੀ ਥੋੜੀ ਜਿਹੀ ਬਾਟ ਦਾ ਫਰਕ ਪੈ ਜੂ। ਬਾਕੀ ਆਪਣੇ ਆਲੂ ਵੀ ਦੇਖ ਲਓ ਭਰਾ, ਹਨਾ, ਦੱਸਿਓ ਵੀ ਵਧੀਆ ਖੜੇ ਨੇ। ਕਰੋ ਚੈੱਕ, ਹੁਣ ਲੱਗਦੇ ਆ। ਬਾਕੀ ਮੈਂ ਬੱਚੇ ਆ ਸਪਰੇਅ ਕਰੂੰ। ਆ ਮੇਰੇ ਡੱਕੇ ਮਿੱਤਰੋ ਨਿਸ਼ਾਨੀਆਂ ਨੂੰ ਗੱਡੇ ਹੋਏ ਨੇ, ਹੁਣ ਇਹੀ ਪੱਟ ਕੇ ਪਰਲੇ ਪਾਸੇ ਲੈ ਕੇ ਜਾਊਂ ਵੀ ਕਿੰਨੀ ਕਿੰਨੀ ਵੱਟਾਂ ਤੇ ਹੋ ਜਾਂਦੀ ਆ, ਫਿਰ ਨਿਸ਼ਾਨੀ ਜੀ ਰਹਿ ਜਾਂਦੀ ਆ ਥੋੜੀ ਜੀ, ਨਹੀਂ ਫਿਰ ਆਏ ਗਏ ਥੋੜਾ ਜਿਹਾ ਭੁਲੇਖਾ ਪੈ ਜਾਂਦਾ, ਉਹਨਾਂ ਦਿਮਾਗ ਉਹ ਕਰਨਾ ਪੈਂਦਾ। ਬਾਕੀ ਆਪਣਾ ਬਰਸੀਨ ਵੀ ਚੈੱਕ ਕਰ ਲਓ, ਹੁਣ ਇਹ ਵੀ ਆਉਂਦਾ ਠਾਠਾ ਮਾਰਦਾ। ਲਾਸਣ ਵੀ ਮਿੱਤਰੋ ਆਪਣੀ ਪਰਾਲੀ ਪਾਈ ਹੋਈ ਸੀ, ਵਧੀਆ ਹੋ ਗਿਆ, ਜਾਣੀ ਕਿ ਗੁੱਲੀ ਡੰਡਾ ਨਹੀਂ ਹੋਇਆ ਆ। ਬਾਕੀ ਮੇਥੇ ਮੂਥੇ ਵੀ ਖੜੇ ਨੇ। ਕਣਕ ਮਿੱਤਰੋ ਆ ਆਪਣੀ ਹਰੀ ਤਾਂ ਹੋਇਆ ਹੀ, ਦਿਖਾਵਾਂ ਤੁਹਾਨੂੰ, ਖੜ ਜੋ ਖੜ ਜੋ ਖੜ ਜੋ, ਇੰਨੀ ਦੀਂਦੀ ਨਹੀਂ। ਆ ਦੇਖੋ, ਆ ਦੇਖੋ, ਕਰੋ ਚੈੱਕ, ਦੀਂਦੀ ਐ ਜਾਣੀ ਕਿ ਇੱਕ ਅੱਧੇ ਦਿਨ ਚ, ਇੱਕ ਅੱਧੇ ਦਿਨ ਚ ਜਾਣੀ ਕਿ ਪੂਰੀ ਐ ਧਾਰੀਆਂ ਬੰਨੀ ਇਹ ਦਿਖ ਜੂਗੀ। ਚਲੋ ਠੀਕ ਆ, ਹੁਣ ਮੈਂ ਜਿਹੜੀ ਦੂਜੀ ਦਵਾਈ ਵਾਲੀ ਬਾਲਟੀ ਉਹ ਵੀ ਉੱਥੇ ਰੱਖਦਾ, ਫਿਰ ਆਪਣਾ ਪੰਪ ਤਾਂ ਭਰੇ ਹੋਇਆ, ਇਹਨੂੰ ਲੈ ਕੇ ਚੱਲਦੇ ਆ, ਤੁਹਾਨੂੰ ਕਰਦੇ ਦਿਖਾਉਣਾ। ਤੇ ਤੇਲ ਤਾਂ ਪੰਪ ਤਾਂ ਆਪਣਾ ਤੇਲ ਫੁੱਲ ਖਾਊ ਇਹ, ਦੇਖਿਓ। ਹੁਣ ਤੁਹਾਨੂੰ ਦਿਖਾਈ ਆ ਮੈਂ ਕਲਿੱਪ 'ਚ ਵੀ ਕਿੰਨਾ ਕੁ ਖਾਂਦਾ, ਤੁਹਾਨੂੰ ਦੇਖਦਾ ਮਿੱਤਰੋ, ਅੱਜ ਪਤਾ ਲੱਗ ਜੂ ਮਾਰ ਕੇ। ਚਲੋ ਹੁਣ ਆਹ ਆਪਾਂ ਬਾਲਟੀ ਵੀ ਲੈ ਕੇ ਚੱਲਦੇ ਆ ਉੱਥੇ, ਆਪਾਂ ਨਾਲੇ ਮਾਰਦੇ ਆ ਤਿੰਨ ਚਾਰ ਗੱਲਾਂ। ਇੱਕ ਮਿੱਤਰੋ ਤੁਸੀਂ ਨਾ ਪਿਛਲੀ ਕਲਿੱਪ ਦੇਖੀ ਆ, ਮੈਂ ਬਲੌਗ ਪਾਇਆ ਸੀ ਕੱਲਾ, ਬਲੌਗ ਤੋਂ ਬਿਨਾ ਕੱਲ।
ਕੱਲ੍ਹ ਕਿ ਤੀਹ ਤਰੀਕ, ਹਾਂ ਤੀਹ ਤਰੀਕ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਤੀਹ ਗਿਆਰਾਂ ਪੱਚੀ। ਹਾਂ, ਆਪਣੇ ਨਾ ਬਾਲੇ ਵਾਲੀ ਸੜਕ ਤੇ ਆਪਣੇ ਪਿੰਡ ਦੇ ਬੰਦੇ ਨੇ ਪਰਾਲੀ ਦੀ ਨਵਾਂ ਕੰਮ ਸਟਾਰਟ ਕੀਤਾ ਸੀ। ਹੋਰ ਯਾਰ ਪਤਾ ਨਹੀਂ ਕੱਲ੍ਹ ਉੱਥੇ ਨਾ ਲਾਈਟ ਜਿਵੇਂ ਆਪਣੀ ਆਹ ਲਾਈਨ ਗੌ ਗੌਂਸਪੁਰਾ ਫੀਟਰੇ ਚੱਲਦੀ ਆ, ਇਹ ਇਹਨੇ ਚਾਰ ਵਜੇ ਮਰਨਾ ਦੀ, ਦੂਜੀ ਲਾਈਨ ਨੇ ਆਉਣਾ ਤੀ। ਜਦੋਂ ਲਾਈਟ ਆਈ ਕਿਤੇ ਤਾਰ ਤੂਰ ਟੁੱਟ ਗਈ, ਤਾਰ ਟੁੱਟ ਕੇ ਡਿੱਗੀ ਪਰਾਲੀ ਤੇ। ਪਰਾਲੀ ਤੇ ਡਿੱਗਣ ਸਾਰ ਸਮਝ ਲਓ ਇੱਕ ਥੋੜ੍ਹੀ ਜਿਹੀ ਉਹ ਟਾਈਮ ਹਵਾ ਵੱਧ ਚੱਲਦੀ ਤੀ, ਇੱਕੋ ਲਖਤ ਵੀ ਅੱਗ ਨਾ ਚਾਰੇ ਪਾਸੇ ਨੂੰ ਘੁੰਮ ਗਈ ਦੇਖਦੇ ਦੇਖਦੇ ਹੀ। ਨਾ ਦੋ ਗੱਡੀਆਂ ਫਾਇਰ ਬ੍ਰਿਗੇਡ ਵਾਲੀਆਂ ਬੁਝਾਉਣ ਵਾਲੀਆਂ ਵੀ ਆਈਆਂ। ਮਿੱਤਰੋ ਹੁਣ ਤੁਹਾਨੂੰ ਪਤਾ ਵੀ ਸੁੱਕੀ ਪਰਾਲੀ ਆ, ਉਹਦੇ ਕਿੱਥੇ ਕਾਬੂ ਪਾਣ ਦੇਣਾ ਹਨਾ ਅੱਗ ਤੇ। ਫੇਰ ਤੁਸੀਂ ਐਂ ਦੇਖ ਲਓ, ਚੱਲ ਬੁਝਾਈ ਤਾਂ ਗਈ ਨਹੀਂ ਉਹ, ਹਲੇ ਵੀ ਉੱਥੋਂ ਪੂਰਾ ਧੂੰਆਂ ਉੱਠਦਾ। ਸਾਰੀ ਰਾਤ ਦੀ ਅੱਗ ਉੱਥੇ ਫੁੱਲ ਉਵੇਂ ਹੀ ਚੱਲਦੀ ਆ, ਸੇਕ ਪੈਂਦਾ ਸੀ ਪੂਰਾ ਸੜਕ ਤੇ। ਤੁਹਾਨੂੰ ਜੇ ਦਿਨੇ ਮੇਰਾ ਉਧਰ ਨੂੰ ਗੇੜਾ ਵੱਜਿਆ ਨਾ, ਜਾਂ ਮੈਨੂੰ ਸਪੈਸ਼ਲ ਨਾ ਜਾਣਾ ਪਵੇ, ਕੋਈ ਨਾ ਤੁਹਾਨੂੰ ਦਿਖਾਊਂਗਾ ਜਾ ਕੇ ਵੀ ਆਪਣੇ ਹਲੇ ਵੀ ਅੱਗ ਚੱਲਦੀ ਆ ਜਾਂ ਨਹੀਂ। ਹੋਰ ਮਿੱਤਰੋ ਘੱਟੋ ਘੱਟ ਬੰਦੇ ਦਾ ਮੈਂ ਕਹਿੰਦਾ ਹੋ ਗਿਆ ਉਹ ਪੰਦਰਾਂ ਵੀਹ ਲੱਖ ਦਾ ਨੁਕਸਾਨ। ਹੋਰ ਯਾਰ ਜੱਟ ਜ਼ਿਮੀਂਦਾਰ ਕਿੱਧਰ ਨੂੰ ਜਾਵੇ, ਬਲਮ ਫੋਨ ਫੜੀ ਫਿਰੇ ਤੇ ਇੱਥੋਂ ਮੋਢਾ ਵੀ ਦੁਖਣ ਲੱਗ ਗਿਆ। ਹੌਲੀ ਹੌਲੀ ਮਿੱਤਰੋ ਆਦਤ ਪੈ ਜੂ, ਕੋਈ ਨਾ। ਚਲੋ ਹੁਣ ਪੰਪ ਚੱਕਦਾ, ਤੁਹਾਨੂੰ ਦਿਖਾਊਂਗਾ ਜਦ ਉੱਥੇ ਗਿਆ। ਯਾਰ ਹੋਰ ਬੰਦੇ ਦਾ ਕਾਫੀ ਨੁਕਸਾਨ ਹੋ ਗਿਆ। ਬਾਕੀ ਮਿੱਤਰੋ ਆਹ ਮੋਟਰ ਆਪਣੀ ਇੱਧਰਲੀ, ਆਪਣੀ ਘਰ ਦੀ ਜ਼ਮੀਨ ਹੈ ਇੱਥੇ ਨੌ ਕਿੱਲੇ ਆਪਣੇ ਹੈਗਾ ਇੱਥੇ ਕਿੱਲਾ ਪੌਣੇ ਛੇ ਦਾ। ਬਾਕੀ ਲਾ ਲਿਓ ਭਰਾ ਸਾਰੇ ਹਿਸਾਬ। ਉਹੀ ਆ ਮਿੱਤਰੋ ਦੇਖਣ ਨੂੰ ਇਹੋ ਜਿਹੇ ਲੱਗਦੇ ਵੀ ਆਪਦੇ ਕੰਮ ਆਪ ਕਰਦੇ ਆ, ਵੀ ਕਿਸੇ ਲੇਬਰ ਤੋਂ ਨਹੀਂ ਕਰਾਉਂਦੇ। ਉਹ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਾਇਦਾਦ ਤਾਂ ਆਪਣੇ ਕੋਲੇ ਵਧੀਆ, ਆਪਾਂ ਕਦੇ ਹੰਕਾਰ ਨਹੀਂ ਕਰਿਆ, ਆਪਾਂ ਤਾਂ ਬਹੁਤ ਡਾਊਨ ਟੂ ਅਰਥ ਆ। ਤਾਂ ਹੀ ਤਾਂ ਤੁਸੀਂ ਮੇਰੇ ਕੱਪੜੇ ਵੀ ਦੇਖੇ ਹੋਣਗੇ, ਕਦੇ ਕੋਈ ਫੁਕਰੀ ਫਾਕਰੀ ਵਾਲੇ ਆਪਾਂ ਕਦੇ ਇਹੋ ਜਿਹਾ ਕੰਮ ਹੀ ਨਹੀਂ ਕਰਦੇ। ਚਲੋ ਨਹੀਂ ਅਗਲਾ ਕਹਿੰਦਾ ਬਾਰਾਂ ਤੇਰਾਂ ਪੰਪ ਨੇ ਕਰਾ ਇੱਥੋਂ ਭਈਏ ਤੋਂ, ਆਪਾਂ ਨਹੀਂ ਮਿੱਤਰੋ ਕਰਾਉਂਦੇ। ਤੁਸੀਂ ਦੇਖਦੇ ਹੀ ਹੋ ਮੈਂ ਵੀਡੀਓ ਤਾਂ ਰੋਜ਼ ਪਾਉਂਦੀ ਰਹਿਣਾ, ਆਪਾਂ ਤਾਂ ਆਪਣਾ ਕੰਮ ਆਪ ਹੀ ਕਰਕੇ ਖੁਸ਼ ਹਾਂ। ਚਲੋ ਚੱਕਦੇ ਆ ਹੁਣ ਪੰਪ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕਰਦੇ ਆ ਕੰਮ ਸਟਾਰਟ। ਠੀਕ ਆ ਮਿੱਤਰੋ, ਤੁਹਾਨੂੰ ਦਿਖਾਉਣਾ ਉੱਥੇ ਵਿੱਚ। ਮਿੱਤਰੋ ਕਰੋ ਚੈੱਕ, ਇੱਕ ਪੰਪ ਕਰਤਾ, ਦਵਾਈ ਵੀ ਚੱਕ ਲਿਆ ਦੀ ਆ, ਪੀਪੀ ਉੱਥੇ ਭੁੱਲਿਆ ਦੀ, ਹੁਣ ਪੀਪੀ ਚੱਕ ਕੇ ਲੈ ਕੇ ਆਇਆ, ਭਰਦੇ ਆ ਦੂਆ ਪੰਪ। ਹਲੇ ਮੈਂ ਥੋੜੀਆਂ ਜਿਹੀਆਂ ਨਿਸ਼ਾਨੀਆਂ ਜਿਹੀਆਂ ਲਾਉਂਦਾ ਤੀ, ਜਿਵੇਂ ਤੁਸੀਂ ਹਿਸਾਬ ਲਾ ਲਓ ਇਹ ਆਪਣੀਆਂ ਬੱਟਾਂ ਨੇ ਸਾਰੀਆਂ ਇੱਕ ਸੌ ਅੱਠ, ਮੈਂ ਸੱਤ ਬੱਟਾਂ ਲੈ ਕੇ ਜਾਂਦਾ ਸੀ ਇੱਕ ਵਾਰ 'ਚ। ਫਿਰ ਮੈਂ ਅਠਾਰਾਂ ਸੀਕਾ ਜਿਵੇਂ, ਹਾਂ ਅਠਾਰਾਂ ਸੀਕਾ ਇੱਕ ਸੌ ਪਤਾ ਨਹੀਂ ਕਿੰਨਾ ਹੈ ਜੀ ਆਇਆ ਸੀ, ਹੁਣ ਮੈਨੂੰ ਹਿਸਾਬ ਜਿਹਾ ਤਾਂ ਆਉਂਦਾ ਨਹੀਂ, ਯਾਨੀ ਕਿ ਇੱਕ ਪੰਪ ਨਾਲ ਵੀ ਸਿਰੇ ਤੋਂ ਸਿਰੇ ਨੂੰ ਛੇ ਬੱਟਾਂ ਲੈ ਕੇ ਜਾਵਾਂ ਓਕੇ ਰਹੂਗਾ ਕੰਮ। ਨਾਲ ਤਾਂ ਮਿੱਤਰੋ ਫਾਂਟ ਵਾਲੀ ਚੌੜੀ ਨਹੀਂ ਜਾਂਦੀ, ਨਾਲੇ ਪੂਰੀ ਸਪਰੇਅ ਵਧੀਆ ਹੋ ਜੂ ਜੇ ਚਾਰ ਪੰਪ ਕੋਈ ਨਾ ਵੱਧ ਹੋ ਜਾਣਗੇ ਕਿ ਨਹੀਂ। ਦੱਸਿਓ ਮੇਰੇ ਭਰਾ ਵੀ ਬਾਹਲਾ ਵੀ ਬਾਰਾਂ ਵਿੱਘਿਆਂ ਦੇ ਆਪਾਂ ਨੇ ਲਾਉਣੇ ਨੇ ਅਠਾਰਾਂ ਪੰਪ, ਨਹੀਂ ਸਤਾਰਾਂ ਲੱਗ ਜਾਣਗੇ, ਵੱਧੋ ਵੱਧ ਇੱਕ ਘੱਟ ਲੱਗ ਜੂ, ਐ ਅਠਾਰਾਂ ਦਾ ਪੱਕੀ ਨੇ। ਚਲੋ ਭਰਦਾ ਦਵਾਈ ਮਾੜੀ ਜੀ ਹਿਲਾ ਕੇ ਫਿਰ ਮਿਲਦੇ ਆ, ਤੁਹਾਨੂੰ ਦਿਖਾਉਣਾ ਪੰਪ ਦਾ ਪ੍ਰੈਸ਼ਰ ਪ੍ਰੂਸਰ ਕਿਵੇਂ ਆ। ਠੀਕ ਆ ਭਰਾਵੋ ਕਰੋ ਚੈੱਕ, ਆ ਗਈ ਖੇਤ ਰੋਟੀ, ਰੋਟੀ ਖਾਣ ਲੱਗ ਗਏ। ਹੋਰ ਪੰਪ ਤਾਲੇ ਮੈਂ ਦੋ ਹੀ ਕਰਿਆ ਦੀ, ਮੈਂ ਕਿਹਾ ਚੱਲ ਖਾ ਲਈਏ ਰੋਟੀ। ਬਾਕੀ ਪੰਪ ਆ ਪਿਆ ਦੇਖ ਲਓ ਹਲੇ। ਉਹ ਦਵਾਈ ਯਾਰ ਉੱਥੋਂ ਚੱਕ ਕੇ ਲੈ ਕੇ ਆਉਣਾ, ਉੱਥੇ ਲੋਟ ਨਹੀਂ ਆਉਂਦਾ, ਖਾਲ 'ਚ ਭਰਨਾ ਔਖਾ। ਹੁਣ ਉਰੀ ਲੈ ਕੇ ਆਉਂ ਚੱਕ ਕੇ, ਇੱਥੋਂ ਹੀ ਭਰੂੰਗਾ। ਚਲੋ ਦਿਖਾਉਣਾ, ਰੋਟੀ ਖਾ ਲਈਏ, ਰੋਟੀ ਖਾ ਕੇ ਲੱਗਦੇ ਆ ਫਿਰ। ਭਰਾਵੋ ਕਰੋ ਚੈੱਕ, ਆਪਣਾ ਇੱਥੇ ਜਿਹੜਾ ਜੁਗਾੜ ਰੱਖਿਆ ਸੀ ਨਾ ਮੈਂ ਵੀ ਪੀਪੀ ਨਾਲ ਭਰ ਕੇ ਪਾ ਲੂੰ, ਆਇਆ ਨਹੀਂ ਲੋਟ। ਹੁਣ ਮੈਂ ਦੂਜਾ ਸਟੈਂਡ ਤੇ ਉਹ ਤਾਂ ਚੱਕ ਕੇ ਲੈ ਗਿਆ। ਬਾਕੀ ਓਏ ਹੋਏ ਗਰਮੀ ਆ ਗਈ ਅੱਜ ਤਾਂ। ਆਹ ਬਾਲਟੀ ਆਏ ਲੈ ਕੇ ਜਾਣਾ, ਦੋ ਪੰਪ ਆਪਾਂ ਨੇ ਕਰਤੇ, ਤੀਆ ਪੰਪ ਆਪਣਾ, ਤੀਆ ਪੰਪ ਮੇਰਾ ਹੁਣ ਮੈਂ ਭਰਨਾ ਜਾ ਕੇ, ਭਰ ਕੇ ਤੁਹਾਨੂੰ ਪੰਪ ਦਾ ਪ੍ਰੈਸ਼ਰ ਪ੍ਰੂਸਰ ਕਰਾਉਣਾ ਚੈੱਕ। ਠੀਕ ਆ ਮਿੱਤਰੋ, ਓਕੇ ਕਰ ਲਿਆ, ਭਰ ਲਾਂ ਫਿਰ ਦਿਖਾਉਣਾ। ਬਾਕੀ ਆਹ ਬਾਲਟੀ ਲੈ ਗਈ ਤੇ ਇਹਨੂੰ ਲੈ ਕੇ ਚੱਲਦਾ। ਮਿੱਤਰੋ ਕਰੋ ਚੈੱਕ, ਪੰਪ ਹੈਗਾ ਆਪਣਾ ਚੌਥਾ, ਵੀ ਪ੍ਰੈਸ਼ਰ ਪ੍ਰੂਸਰ ਇਹਦਾ ਲੋਟ ਆ। ਤੇਲ ਤਾਂ ਸਾਲਾ ਵੱਧ ਖਾਂਦਾ, ਪਾਣੀ ਤਾਂ ਜਿੰਨਾ ਮਰਜ਼ੀ ਜਗਾ ਲਾ ਝੋੜ ਤੋਂ। ਵੱਟਾਂ ਮਿੱਤਰੋ ਲੈ ਕੇ ਜਾਂਦੇ ਆਪਾਂ ਛੇ ਛੇ, ਵੀ ਮੂਹਰੇ ਮੂਹਰੇ ਕੰਮ ਰਹੇ, ਵੀ ਐ ਪੂਰੀ ਸਮਾਰ ਕੇ ਨਿਭਾਉਣੇ ਨੇ। ਬਾਕੀ ਕਰੋ ਚੈੱਕ ਲੈ, ਮੰਦੀ ਹਾਲਤ ਹੋਈ ਪਈ ਆ ਜੱਟ ਦੇ ਪੁੱਤ ਦੀ, ਹੋਈ ਕਮਾਈਆਂ ਕਰਨੀਆਂ ਸੌਖੀਆਂ ਨਹੀਂ। ਚੌਥਾ ਪੰਪ ਆਪਣੇ ਚੌਦਾਂ ਰਹਿ ਗਏ ਇਦੋਂ ਮਗਰੋਂ ਮਿੱਤਰੋ। ਚਲੋ ਕਰਦੇ ਆ ਪੰਪ ਕਰ ਲਾਂ ਖਾਲੀ, ਤੁਹਾਨੂੰ ਫੇਰ ਮਿਲਦਾ। ਬਾਕੀ ਰੋਡ ਲਵੇ ਵਧੀਆ ਚੱਲਦਾ। ਇਹ ਮਿੱਤਰੋ ਮੈਂ ਛੇ ਵੱਟਾਂ ਤਾਂ ਲੈ ਕੇ ਜਾਣਾ, ਫਿਰ ਲਵਾਦ ਵੱਧਦਾ ਸਿਰੇ ਜਾ ਕੇ ਪੰਪ ਖਾਲੀ ਹੋ ਜਾਂਦਾ। ਨਹੀਂ ਚੜਾਈ ਤਾਂ ਹੋਰ ਅੱਠ ਵੱਟਾਂ ਵੀ ਲਿਜਾ ਸਕਦਾ ਮੈਂ ਪ੍ਰੈਸ਼ਰ ਹੋਰ ਉਹ ਕਰਕੇ। ਕਰੋ ਮਿੱਤਰੋ ਚੈੱਕ, ਲੱਗੇ ਹੋਏ ਆ ਪੰਪ ਆਪਣਾ ਸੱਤਵਾਂ, ਏਦੂ ਮਗਰੋਂ ਰਹਿ ਗਏ ਗਿਆਰਾਂ ਪੰਪ। ਬਾਕੀ ਦੱਸਿਓ ਭਰਾ, ਲੋਟ ਹੁੰਦੀ ਆ ਸਪਰੇ?
ਨਾਲੇ ਬਾਕੀ ਆਲੂ ਦੱਸਿਓ, ਹੁਣ ਤਾਂ ਕੱਲੀ ਕੱਲੀ ਵੱਟ 'ਚ ਫਿਰਦਾ, ਗੁੱਲੀ ਗਾਲੀ ਡੰਡਾ ਤਾਂ ਹੈ ਨਹੀਂ ਮਿੱਤਰੋ ਆਪਣੇ ਹੁਣ ਇਹ 'ਚ ਵੀ ਲੋਟ ਨੇ ਆਲੂ। ਮਿੱਤਰੋ ਇੱਕ ਦੱਸਿਓ ਦੇਖ ਕੇ, ਪਾਣੀ ਲਾ ਦਈਏ, ਬਲੌਗ ਦਾ ਮੈਂ ਤੜਕੇ ਪਾ ਦੇਣਾ, ਜੇ ਕੋਈ ਭਰਾ ਕਮੈਂਟ ਵੀ ਲੋ ਕਹਿ ਹਲੇ ਖੜ ਜੀਏ ਇੱਕ ਦਿਨ ਹੋਰ। ਚਲੋ ਕਰ ਲਈਏ ਖਾਲੀ, ਫੇਰ ਦਿਖਾਉਣੇ ਆ। ਬਾਕੀ ਦੇਖ ਲਓ ਆਲੂ ਲੋਟ ਨੇ, ਆਹ ਪਟਾਲੇ ਗਿੱਲਾ ਪਿਛਲਾ ਥੋੜਾ ਸੁੱਕਾ। ਹਾਂ ਵੀ ਮਿੱਤਰੋ, ਪੰਪ ਹੋ ਗਏ ਸਪਰੇਅ ਦੇ ਨੌ, ਹਾਂ ਅੱਧੇ ਹੋ ਗਏ ਪੂਰੇ ਨੌ, ਨੌ ਪੰਪ ਰਹਿ ਗਏ, ਹੁਣ ਉਹ ਵੀ ਲੱਗਿਆ ਹੋਇਆ ਕਰਨ, ਹੁਣ ਤਾਂ ਨਿਬੇੜ ਕੇ ਹਟੂੰਗਾ। ਬਾਕੀ ਆ ਬੈਠਾ ਤਰਨਾ ਪਹੇ ਸੜਕ 'ਚ, ਇਹ ਵੀ ਉਰੀ ਫਿਰਦਾ। ਚਲੋ ਪਾ ਲਈਏ ਦਵਾਈ। ਹੈ ਕਿਵੇਂ ਪਾਣੀ ਦੇ ਉੱਤੇ ਤਰਦੇ ਨੇ, ਤੇਰ ਕੇ ਦਿਖਾ। ਅੱਛਾ ਐ ਖੇਡਦਾ। ਹਾਂ ਇਹ ਮਿੱਤਰੋ ਖੇਡਣ ਲੱਗਿਆ ਹੋਇਆ ਪਾਣੀ ਦੇ ਉੱਤੇ ਪੱਤੇ ਤੇਰਨ। ਚਲੋ ਭਰ ਲਈਏ ਪੰਪ, ਫੇਰ ਮਿਲਦਾ। ਮਿੱਤਰੋ ਕਰੋ ਚੈੱਕ, ਰਹੇਗੀ ਚਾਰ ਪੰਪਾਂ ਦੀ ਦਵਾਈ ਆਪਣੀ, ਯਾਨੀ ਕਿ ਚਾਰ ਪੰਪ ਰਹਿੰਦੇ ਨੇ, ਪੰਪ ਨੇ ਖਾਲੀ ਆ। ਆਹ ਦੇਖੋ ਇਹਨੂੰ ਭਰਦਾ, ਯਾਨੀ ਕਿ ਕੁੱਲ ਆਪਣੇ ਚਾਰ ਚਾਰ ਪੰਪ ਰਹਿ ਗਏ। ਟਾਈਮ ਹੋ ਗਿਆ ਡੇਢ ਵਜੇ ਦਾ, ਦੋ ਵਜੇ ਨੂੰ ਨਿਬੇੜ ਦਾਂਗੇ ਆਪਾਂ, ਯਾਨੀ ਕਿ ਚਲੋ ਨੌ ਸਾਢੇ ਸਾਢੇ ਨੌ ਵਜੇ ਲੱਗਿਆ ਅੱਧੀ, ਦੋ ਵਜੇ ਨਿਬੜ ਜਾਣਗੇ ਮਿੱਤਰੋ। ਪੰਪ ਕੀਤੇ ਨੇ ਆਪਾਂ ਅਠਾਰਾਂ, ਤੁਸੀਂ ਦੱਸਿਆ ਉਹਨੂੰ ਦੱਸਿਆ ਹੀ ਆ। ਬਾਕੀ ਆਪਣੀ ਮੋਟਰ ਵੀ ਚੱਲਦੀ ਆ, ਕਣਕ ਦੇ ਕਿਆਰੇ ਲਵੇ ਲੱਗਣ ਵਾਲਾ ਹੋਊਗਾ, ਉਹ ਵੀ ਜੇ ਲਾਣੇਦਾਰ ਨਾ ਆਇਆ ਫਿਰ ਮੈਂ ਗੇੜਾ ਮਾਰ ਕੇ ਆਉਣਾ, ਤੁਹਾਨੂੰ ਉਹ ਵੀ ਦਿਖਾਉਣਾ। ਕਣਕ ਵੀ ਆਪਣੀ ਅੱਜ ਵੀਹ ਵਿੱਘੇ ਭਰ ਗਈ, ਸਮਝ ਲਾ ਸਿੰਚੀ ਵਾਲਾ ਜਿਹੜੀ ਭਰਨੀ ਸੀ, ਜਿਹੜੀ ਆ ਜਿਹੜੀ ਹਰੀ ਨਹੀਂ ਹੋਈ ਸੀ ਵਾਹ ਕੇ ਬੀਜੀ, ਹੁਣ ਕੱਲੀ ਇਹ ਰਹਿ ਗਈ। ਬਾਕੀ ਕੱਲ੍ਹ ਨੂੰ ਆਲੂਆਂ 'ਚ ਰੇਹ ਵੀ ਪਾਵਾਂਗੇ, ਇਹਨਾਂ ਨੂੰ ਵੀ ਪਾਣੀ ਲਾਉਣਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਭਰ ਲਾ ਮੈਂ ਪੰਪ, ਦਿਖਾਉਣਾ ਤੁਹਾਨੂੰ, ਫਿਰ ਸਪਰੇਅ ਦਾ ਕੰਮ ਨਿਬੇੜ ਲਈਏ ਯਾਰ। ਹੋਰ ਕਰੋ ਮੈਂ ਤੇ ਮਿੱਤਰੋ ਚੈੱਕ, ਇੱਕ ਇੱਕ ਪੰਪ ਦੀ ਦਵਾਈ ਰਹਿ ਗਈ ਬਸ। ਆਹ ਪੰਪ ਮੇਰਾ ਭਰਿਆ ਹੋਇਆ, ਇਹਨੂੰ ਕਰਿਆ ਮੈਂ ਖਾਲੀ, ਲੈ ਲਿਆ ਕੰਮ ਬੁੱਕਲ 'ਚ। ਹੋਰ ਯਾਰ ਅੱਜ ਤਾਂ ਬੇਵਾ ਹੋ ਗਿਆ, ਹੁਣ ਮੂੰਹ ਵੀ ਦਿਖਾਉਣ ਵਾਲਾ ਹੈ ਨਹੀਂ ਸ਼ਕਲ। ਬਾਕੀ ਕਰਿਆ ਮੈਂ ਖਾਲੀ, ਫਿਰ ਮੂੰਹ ਮਾ ਧੋ ਕੇ ਤੁਹਾਨੂੰ ਦਿਖਾਵਾਂ ਅਗਲਾ ਪੰਪ ਭਰ ਕੇ। ਮਿੱਤਰੋ ਕਰੋ ਚੈੱਕ, ਲਾਸਟ ਪੰਪ ਆਪਣਾ ਨਿਬੇੜਤਾ ਬਾਬੇ ਦੀ ਕਿਰਪਾ ਨਾਲ ਕੰਮ। ਮੈਂ ਤੁਹਾਨੂੰ ਬਾਲਟੀਆਂ ਬੂਲਟੀਆਂ ਕਰਤੀਆਂ ਖਾਲੀ। ਇੱਕ ਆ ਬੱਟਾਂ 'ਚ ਨਾ ਕਿਸੇ ਕਿਸੇ 'ਚ ਤੁਰਨਾ ਇੰਨਾ ਔਖਾ ਨਾ, ਗੱਲਾਂ ਹੀ ਛੱਡ ਦੋ, ਜਿਹੜੀ ਕੋਈ ਬਾਹਲੀ ਤੰਗ ਹੋ ਜਾਂਦੀ ਆ ਉਹ 'ਚ। ਹੋਰ ਯਾਰ ਹੁਣ ਕੱਲ੍ਹ ਨੂੰ ਇਹ 'ਚ ਰੇਹ ਪਾ ਕੇ ਪਾਣੀ ਲਾਉਂਦੇ ਹੋਗੇ।
ਮਿੱਤਰੋ, ਦੱਸਿਓ ਜਿਹੜੇ ਭਰਾਵਾਂ ਦੇ ਇਕੱਤੀ ਤਰੀਕ ਦੇ ਆਲੂ ਲੱਗੇ ਹੋਏ ਨੇ, ਕੈ ਸਪਰੇਹਾਂ ਕਰਤੀਆਂ? ਆਪਣਾ ਤਿੰਨ ਕਰਤੀਆਂ, ਇੱਕ ਰੇਹ ਪੈ ਗਿਆ, ਦੂਜਾ ਰੇਹ ਪੈ ਜਾਣਾ ਕੱਲ ਨੂੰ। ਚਲੋ ਕਰ ਲਈਏ ਖਾਲੀ ਇਹਨੂੰ, ਫੇਰ ਤੁਹਾਨੂੰ ਮਿਲਦੇ ਆਂ। ਹੋਰ ਯਾਰ ਨਿਬੜ ਗਿਆ ਕੰਮ। ਮੈਂ ਕਿਹਾ ਭਰਾਵਾਂ ਨੂੰ ਦੱਸ ਦਈਏ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਵੀ ਆਲੂਆਂ ਤੇ ਦੂਜੀ ਸਪਰੇਅ ਦਾ ਵੀ ਕੰਮ ਫਿਨਿਸ਼ ਕਰਤਾ ਬਾਬਾ ਜੀ ਦੀ ਕਿਰਪਾ ਨਾਲ। ਉਹੀ ਨੇ ਕਰਾਉਣ ਵਾਲੇ, ਆਪਾਂ ਤਾਂ ਕੀ ਕਰਨ ਵਾਲੇ ਆ। ਬਾਕੀ ਮਿੱਤਰੋ, ਆਪਦੇ ਹੱਥੀਂ ਮਿਹਨਤ ਕਰਨ ਦਾ ਸਵਾਦ ਅੱਡ ਹੀ ਆਉਂਦਾ। ਜਿਹੜੇ ਭਰਾ ਕਰਦੇ ਨੇ ਉਹਨਾਂ ਨੂੰ ਪਤਾ ਹੋਊ, ਕਰਾਉਣ ਨੂੰ ਤਾਂ ਮੈਂ ਉਹਨਾਂ ਭਾਈਆਂ ਤੋਂ ਵੀ ਕਰਾ ਲੈਂਦਾ। ਜਿਹੜਾ ਆਪ ਕੰਮ ਕਰਕੇ ਸਵਾਦ ਆਉਂਦਾ ਉਹ ਆਪ ਹੀ ਆਉਂਦਾ ਫਿਰ, ਉਹ ਹੋਰ ਕਿਸੇ ਤੋਂ ਨਹੀਂ ਆ ਸਕਦਾ। ਕਿ ਨਹੀਂ ਦੱਸਿਓ ਜਿਹੜੇ ਭਰਾ ਸਹਿਮਤ ਨੇ ਮੇਰੇ ਨਾਲ। ਚਲੋ ਕਰ ਲਈਏ ਇਹਨੂੰ ਖਾਲੀ, ਮਿਲਦੇ ਆ ਫਿਰ ਇੱਥੇ। ਆ ਦੇਖ ਲਓ ਭਲਵਾਨ ਨੇ ਕਿੰਨਾ ਪਾਣੀ ਲਾਇਆ, ਹਲੇ ਵੀ ਐਂ ਲੱਗਦਾ ਜਿਵੇਂ ਕੱਲ ਪਾਣੀ ਲਾਇਆ ਹੁੰਦਾ। ਮਿੱਤਰੋ ਕਰੋ ਚੈੱਕ, ਨਵੇੜ ਤਾਂ ਆਪਾਂ ਨੇ ਸਪਰੇਅ ਦਾ ਕੰਮ ਤੁਹਾਨੂੰ ਦੱਸਿਆ ਹੀ ਆ। ਬਾਕੀ ਕਿਆਰੇ ਵੀ ਆਪਣੇ ਭਰਨ ਵਾਲੇ ਹੀ ਨੇ, ਮੋਟਰ ਬੰਦ ਹੀ ਕਰਨੀ ਆ ਵਾ ਵੀਹ ਮਿੰਟਾਂ ਤੱਕ। ਹੋਰ ਹੁਣ ਆਪਣੀ ਕਣਕ ਵੀ ਭਰ ਗਈ। ਹੁਣ ਆਪਾਂ ਚੱਲਦੇ ਆ ਪਿੰਡ ਨੂੰ, ਆ ਪੰਪ ਚੱਕ ਕੇ ਦੇਖਦੇ ਆ ਘਰੇ ਕੀ ਕੰਮ ਕਰਨਾ। ਬਾਕੀ ਇਹਨਾਂ 'ਚ ਰੇਹ ਪਾਵਾਂਗੇ ਕੱਲ ਨੂੰ, ਤੁਹਾਨੂੰ ਦੱਸਿਆ। ਚਲੋ ਹੁਣ ਚੱਲਦੇ ਆ ਘਰੇ, ਚੱਕ ਲਈਏ ਪੰਪ। ਚੱਕ ਲਿਆ ਮਿੱਤਰੋ ਆਪਦਾ ਬੰਬੂ ਕਾਟ, ਚੱਲ ਪਏ ਘਰ ਨੂੰ ਪੰਪ ਟਾਂਕੇ ਮੋਢਿਆਂ 'ਚ। ਕਰੋ ਚੈੱਕ, ਇਹ ਆਪਣੀ ਹੈਗੀ ਪਿੰਡ ਵਾਲੀ ਸੜਕ, ਮੈਂ ਤੁਹਾਨੂੰ ਅੱਗੇ ਵੀ ਦੱਸਿਆ। ਬਾਕੀ ਦੇਖ ਲਓ ਇੱਧਰ ਮੇਰੀ ਸਾਈਕਲ ਵੀ ਕੀ ਹਾਲਤ ਬਣੀ ਪਈ ਆ। ਚਲੋ ਕੰਮ ਤਾਂ ਕਰਨਾ ਹੀ ਆ, ਕੰਮ ਦੇ ਨਾਲ ਹੀ ਆ ਸਭ ਕੁਝ, ਕਿ ਨਹੀਂ ਵਿਹਲਾ ਤਾਂ ਜਾਂ ਮਰਜ਼ੀ ਫਿਰ ਲਾ। ਚਲੋ ਹੁਣ ਚੱਲਦੇ ਆ, ਬਾਕੀ ਜਾ ਕੇ ਨਹਾਉਣੇ ਧੋਣੇ, ਮਾੜੀ ਜਿਹੀ ਹਾਲਤ ਸਮਾਰ ਲਈਏ, ਫੇਰ ਮਿਲਦੇ ਆ ਮਿੱਤਰੋ। ਆ ਗਏ ਮਿੱਤਰੋ ਪਿੰਡ ਆ, ਆਪਣੇ ਬਾਹਰ ਬਾਹਰ ਮੋੜ ਆ। ਬਾਕੀ ਆਹ ਮਸ਼ੀਨ ਲੈ ਕੇ ਆਉਣੀ ਦੀ ਗੱਲ, ਜਿਹੜਾ ਬੋਰ ਕਰਾਉਣਾ ਚਾਚੇ ਦੇ ਮੁੰਡੇ ਨੇ ਲੈ ਆਂਦੀ ਇਹ ਇਹਨਾਂ ਨੇ। ਕਰੋ ਬਾਕੀ ਆ ਗਏ ਘਰੇ। ਆ ਆਪਣੇ ਮੋੜ ਤੇ ਦੁਕਾਨ ਜਿਹੜੀ ਜਿੱਥੋਂ ਆਪਾਂ ਦਵਾਈਆਂ ਲੈਣੇ ਹੁੰਦੇ ਆਪਣੇ ਚਾਚੇ ਦੀ। ਆ ਗਏ ਘਰੇ, ਚਲੋ ਚੱਲਦੇ ਆ ਅੰਦਰ, ਫਿਰ ਜਾ ਕੇ ਰੱਖਦੇ ਆ ਪੰਪ। ਮਿੱਤਰੋ ਕਰੋ ਆਪਣੇ ਇਧਰੋਂ ਵੀ ਚੈੱਕ। ਆ ਸਾਰੀ ਤੁਸੀਂ ਜਿਹੜੀ ਮੈਂ ਕੱਲ ਰੀਲ ਪਾਈ ਸੀ ਉਹ 'ਚ ਦੇਖਿਓ ਕਿੰਨੀ ਉੱਚੀ ਢਿੱਗਤੀ। ਲੈ ਆ ਗੱਬੇ ਗੱਬੇ ਜੇ ਮੱਚਦੀ ਰਹਿ ਗਈ ਹਲੇ ਵੀ, ਇਹ ਕੱਲ ਤੱਕ ਮੱਚੂ। ਆਲੇ ਦਾਲੇ ਠੰਡੀ ਪੈ ਗਈ, ਗੱਬੇ ਗੱਬੇ ਚੱਲਦੀ ਆ ਗੱਲੀ। ਇਹ ਮੈਂ ਤੁਹਾਨੂੰ ਪਹਿਲਾਂ ਮੈਂ ਇੱਧਰ ਖੜ ਕੇ ਵੀਡੀਓ ਬਣਾਉਂਦੀ, ਹੁਣ ਮੈਂ ਇੱਧਰ ਖੜ ਕੇ ਬਣਾਈ ਆ, ਮੈਂ ਚੱਲ ਦਿਖਾ ਦਈਏ। ਚਲੋ ਹੁਣ ਚੱਲਦੇ ਆਂ। ਕਰੋ ਮਿੱਤਰੋ, ਮਿੱਤਰੋ ਕਰੋ ਚੈੱਕ, ਆਪਣੀ ਕਣਕ ਵੀ ਭਰ ਗਈ ਵੀਹ ਵਿੱਘੇ ਥਾਂ ਜਿਹੜਾ ਤੁਹਾਨੂੰ ਦੱਸਿਆ ਸੀ। ਆਹ ਡੈਡੀ ਹੁਣੀ ਮੋਟਰ ਬੰਦ ਕਰਕੇ ਗਿਆ। ਆ ਤਾਂ ਕਿਆਰਾ ਮੈਂ ਹੀ ਭਰਿਆ ਸੀ ਕੱਲ, ਜਾਂ ਮੈਂ ਤੁਹਾਨੂੰ ਪਤਾ ਮੈਂ ਪਾਣੀ ਲਾਉਂਦਾ, ਤੁਸੀਂ ਪਿਛਲਾ ਵਲੌਗ ਦੇਖਿਆ ਉਹਦੇ ਵਿੱਚ। ਆਹ ਜਿਹੜੇ ਆਹ ਕਿਆਰੇ ਨੇ ਇਹ ਅੱਜ ਭਰੇ ਨੇ ਦੋਏ ਡੈਡੀ ਨੇ।
ਹਲੇ ਉਹ ਪਰਲੇ ਕਿਆਰੇ 'ਚ ਵੀ ਲਾਣੇਦਾਰ ਨੇ ਪਾਣੀ ਵੱਧ ਪਾਤਾ। ਆਹ ਕਿਆਰਾ ਦਾ ਪਾਣੀ ਖਾ ਜੂ, ਮੈਨੂੰ ਪਤਾ ਜਦ ਨੂੰ, ਇਹਦਾ ਨਹੀਂ ਕੋਈ ਟੈਨਸ਼ਨ ਹੈਗੀ। ਚਲੋ ਉਹ ਵੀ ਖਾ ਤਾਂ ਜਾਊਗਾ ਹੀ, ਊਂ ਤਾਂ ਇਹਦਾ ਪਹਿਲੀ ਉਹ ਹੋਇਆ ਹੋਇਆ। ਬਾਕੀ ਮਿੱਤਰੋ ਦੱਸਿਓ, ਜਿਵੇਂ ਜਿਵੇਂ ਆਹ ਵਿੱਚ ਆਪਣੀ ਕਣਕ ਇੱਥੇ ਸਿੱਧੀ ਖੜੀ ਆ, ਹੁਣ ਇਹ ਨਿਕਲ ਆਊਗੀ। ਬਾਕੀ ਕੁਛ ਹੁਣ ਪਰਾਲੀ ਜੀ ਵੀ ਥੱਲੇ ਦਬ ਜੂ ਹਨਾ। ਬਾਕੀ ਮੈਂ ਕਿਹਾ ਹੋਰ ਦਾਦੀ ਭਰਾਵਾਂ ਨੂੰ ਵੀ ਆਪਣੀ ਕਣਕ ਵੀਹ ਵਿੱਘੇ ਥਾਂ ਜਿੰਨੀ ਆਪਾਂ ਸਿੰਜੀ ਭਰਨੀ ਸੀ ਭਰਤੀ, ਜਿਹੜੀ ਵੀਹ ਵਿੱਘੇ ਆਪਣੀ ਉਹ ਤਾਂ ਆਪਾਂ ਚੱਲ ਲੇਟ ਬੀਜੀ ਆ, ਜਿਹੜੀ ਆਪਾਂ ਵਾਹ ਕੇ ਬੀਜੀ ਆ ਦੁਬਾਰੀਆਂ, ਉਹਨੂੰ ਤਾਂ ਮਿੱਤਰੋ ਲੇਟ ਪਾਣੀ ਲੱਗੂ, ਉਹਨੂੰ ਪਾਣੀ ਲੱਗੂਗਾ ਪੰਦਰਾਂ ਪੰਦਰਾਂ ਤਰੀਕ ਦੇ ਗੇੜ 'ਚ। ਹਾਂ, ਬਾਕੀ ਆਹ ਦੱਸਿਓ ਵੀ ਆਪਣੀ ਕਿੰਨੀ ਕੁ ਵਧੀਆ ਲੋਟ ਖੜੀ ਆ, ਇੱਕ ਧਰਤੀ ਢੱਕ ਜੂਗੀ। ਚਲੋ ਬਾਕੀ ਹੁਣ ਚੱਲਦੇ ਆ ਘਰ ਨੂੰ। ਬਾਕੀ ਸ਼ਾਮ ਦਾ ਵੇਲਾ ਹੋ ਗਿਆ, ਕਰੋ ਚੈੱਕ ਵਿਊ ਸ਼ਾਮ ਦਾ, ਖੇਤਾਂ ਦਾ ਨਜ਼ਾਰਾ। ਸ਼ਾਂਤੀ ਦੇਖ ਲਓ ਆਲੇ ਦੁਆਲੇ ਕਿੰਨੀ ਪਈ ਆ। ਜੇ ਮਿੱਤਰੋ ਮੈਂ ਵੀ ਨਾ ਬੋਲਾਂ। ਬਾਕੀ ਆ ਆਪਣੀ ਮੋਟਰ ਕਰੋ ਚੈੱਕ। ਚਲੋ ਮਿੱਤਰੋ ਠੀਕ ਆ, ਹੁਣ ਚੱਲਦੇ ਆ ਘਰ ਨੂੰ। ਘਰੇ ਵੀ ਇਹ ਨਾਲੇ ਆਪਣਾ ਬਲੌਗ ਵੀ ਕਾਫੀ ਲੰਬਾ ਹੋ ਗਿਆ ਹੋਊਗਾ। ਠੀਕ ਆ ਮਿੱਤਰੋ, ਇਹ ਆਪਣੇ ਬਲੌਗ ਨੂੰ ਕਰ ਆਪਾਂ ਆ ਆਪਾਂ ਇੱਥੇ ਹੀ ਕਰਦੇ ਆ ਐਂਡ। ਉਮੀਦ ਆਪਣਾ ਅੱਜ ਦਾ ਬਲੌਗ ਨਾ ਸਾਰੇ ਭੈਣ ਤੇ ਭਰਾਵਾਂ ਭਰਾਵਾਂ ਨੂੰ ਆਇਆ ਹੋਊ ਪਸੰਦ। ਮਿੱਤਰੋ ਜੇ ਪਸੰਦ ਆਇਆ ਹੋਇਆ ਨਾ ਤਾਂ ਆਪਣੇ ਵੀਡੀਓ ਨੂੰ ਲਾਈਕ ਕਰਿਓ, ਨਾਲੇ ਸ਼ੇਅਰ ਕਰਿਓ, ਨਾਲੇ ਸਾਰੇ ਭਰਾ ਨਾ ਵਧੀਆ ਜਿਹਾ ਕਮੈਂਟ ਕਰਿਓ। ਮਿਲਦੇ ਆ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ। ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ ਨਾ ਆਪਣਾ ਬਲੌਗ ਦੇਖਣ ਲਈ। ਮਿੱਤਰੋ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਵੀਰ ਬਣ ਕੇ ਹਨਾ। ਆਪਾਂ ਜੇ ਹੋਰ ਨਹੀਂ ਆਹ ਸਾਲ 'ਚ ਹਜ਼ਾਰ ਕੁ ਤਾਂ ਹੋ ਜਾਣ, ਠੀਕ ਨਹੀਂ? ਅਕਸਰ ਨੂੰ ਇੰਨੀ ਮਿਹਨਤ ਕਰਦੇ ਆ ਵੀਰ ਬਣ ਕੇ ਆਪਣੇ, ਜਾਣੀ ਕਿ ਇੱਕ ਆਪਣੀ ਇੰਸਟਾਗ੍ਰਾਮ ਤੇ champion ਛੇ ਸੌ ਪੰਜ ਜੋਤੀ ਰੰਗੇ ਵਾਲੀ ਆਈਡੀ ਨੂੰ ਵੀ ਜਰੂਰ ਫੋਲੋ ਕਰ ਲਿਓ। ਠੀਕ ਆ ਮਿੱਤਰੋ, ਹੁਣ ਮੈਂ ਵੀ ਚੱਲਦਾ ਘਰ ਨੂੰ। ਠੀਕ ਆ, ਓਕੇ ਬਾਏ ਟਾਟਾ ਮਿੱਤਰੋ, ਓਕੇ ਬਾਏ ਟਾਟਾ।